ਆਹ ਤੀ ਵੀਰੇ, ਹਰੇਕ ਭਰਾ ਦੀਆਂ ਜਿਹੜੀਆਂ ਮੱਝਾਂ ਨੇ, ਝੋਟੀਆਂ ਨੇ, ਹਨਾ, ਦੁੱਧ ਘਟ ਗਿਆ, ਕਿਸੇ ਦਾ ਅੱਧਾ ਲੀਟਰ, ਕਿਸੇ ਦਾ ਲੀਟਰ ਦੁੱਧ ਘਟ ਗਿਆ, ਪਰ ਆਪਣੀਆਂ ਪਰੀਆਂ ਨੇ ਭਰਾਵੋ 1 ਲੀਟਰ 100 ਗ੍ਰਾਮ ਦੁੱਧ ਵੀ ਨਹੀਂ ਘਟਾਇਆ ਹੈਗਾ। ਕਿਉਂ? ਜਿਹੜਾ ਇੱਕ ਅਹਿਮ ਹਿੱਸਾ ਹੁੰਦਾ ਗਾ ਆਪਣਾ ਸਵਿਮਿੰਗ ਪੂਲ ਦਾ, ਕਿਉਂਕਿ ਹੁਣ ਮਸਰੀ ਤੰਗ ਕਰੀ ਜਾਂਦੀ ਹੈ ਪਸ਼ੂਆਂ ਨੂੰ ਤੇ ਦੂਜੀ ਹੁਣ ਗਰਮੀ ਸ਼ੁਰੂ ਹੋ ਗਈ, ਹਨਾ। ਤੇ ਡੇਅਰੀ ਫਾਰਮ ਦਾ ਜਿਹੜਾ ਅਹਿਮ ਹਿੱਸਾ ਇੱਕ ਵੀਰੇ ਟੋਬਾ ਜ਼ਰੂਰੀ ਹੁੰਦਾ ਸੀਗਾ ਮੱਝਾਂ ਨੂੰ। ਹੁਣ ਉਹ ਕਈਆਂ ਕੋਲ ਹੈ ਨਹੀਂ। ਮਹਿੰਗੀਆਂ ਆਪਾਂ ਫੀਡਾਂ ਪਾ ਲੈਂਦੇ ਆ ਤੇ ਲੱਖਾਂ ਲੱਖਾਂ ਰੁਪਈਆ ਆਪਾਂ ਸ਼ੈੱਡਾਂ ਦੇ ਉੱਤੇ ਜ਼ਰੂਰ ਲਾ ਚੁੱਕੇ ਆ, ਟਾਈਲਾਂ ਚਾੜ੍ਹਤੀਆਂ ਖੁਰਲੀਆਂ ਤੇ ਕੰਧਾਂ ਤੇ, ਹਨਾ। ਪਰ ਜਿਹੜੀ ਸਹੂਲਤ ਆ, ਅਸਲੀ ਸਹੂਲਤ ਟੋਬੇ ਦੀ ਆ, ਨਹਾਉਣ ਵਾਸਤੇ ਸਵਿਮਿੰਗ ਪੂਲ ਦੀ ਆ ਇਹਨਾਂ ਨੂੰ, ਉਹ ਕਿਸੇ ਕਿਸੇ ਕੋਲ ਹੀ ਆ, 100 ਚੋਂ ਇੱਕ ਲਵੇ। ਕਈਆਂ ਕੋਲ ਚੱਲ ਜਗ੍ਹਾ ਨਹੀਂ ਹੈਗੀ, ਮੰਨਦੇ ਆ ਮਜਬੂਰੀ ਆ, ਪਰ ਕਈਆਂ ਕੋਲ ਤਾਂ ਜਗ੍ਹਾ ਵੀ ਹੈਗੀ ਆ। ਫੀਡਾਂ ਪਾਈ ਜਾਂਦੇ ਆ, ਚਲੋ ਠੀਕ ਆ, ਪਰ ਜਿਹੜਾ ਕੁਦਰਤੀ ਆ, ਹੁਣ ਆਹ ਝੋਟੀਆਂ ਨੇ ਮੇਰੀਆਂ, ਹਨਾ, ਆਹ ਬੈਠੀਆਂ ਨੇ ਦੋ, ਮੀਣੀ ਬੈਠੀ ਆ, ਲਵ ਝੋਟੀ ਬੈਠੀ ਆ, ਉਹ ਬੈਠੀ ਆ, ਤੇ ਆਹ ਕੱਟੀਆਂ ਬੈਠੀਆਂ ਨੇ ਦੋ ਵਿੱਚ, ਹਨਾ। ਇਹਨਾਂ ਨੂੰ ਫੀਡ ਪਾਉਣ ਦੀ ਕੀ ਲੋੜ ਆ? ਦੇਖੋ, ਇਹ ਐਂ ਪਲ ਜਾਣਗੀਆਂ। ਡੇਅਰੀ ਫਾਰਮ ਦਾ ਇੱਕ ਇਹ ਅਹਿਮ ਹਿੱਸਾ ਭਰਾਵੋ, ਅਹਿਮ ਜਿਹੜਾ ਟੋਬਾ ਸਵਿਮਿੰਗ ਪੂਲ ਆ, ਮੱਝਾਂ ਨਹਾਉਣ ਵਾਸਤੇ, ਨਹਾਉਣ ਦਾ ਪ੍ਰਬੰਧ ਆ ਨਾ, ਇੱਕ ਅਹਿਮ ਹਿੱਸਾ ਹੁੰਦਾ ਗਾ। ਉਹ ਕਿਸੇ ਕਿਸੇ ਕੋਲ ਆ। ਬੈਠੀ ਆਰਾਮ ਨਾਲ ਮੂੰਹ ਡਬੋਈ, ਦੇਖੋ, ਆਹ ਇਹਨੇ ਡਬੋ ਲਿਆ ਮੀਣੀ ਨੇ, ਉਹ ਹਜੇ ਤੱਕ ਮੂੰਹ ਨਹੀਂ ਕੱਢਿਆ। ਦੇਖੋ, ਇੱਕ ਅਹਿਮ ਹਿੱਸਾ ਹੁੰਦਾ ਸੀਗਾ, ਪਰ ਟੋਬੇ ਬੰਦ ਹੋ ਗਏ ਕਈ, ਚੱਲ ਸ਼ੈੱਡਾਂ ਤੇ ਲੱਖਾਂ ਰੁਪਈਆ ਲਾਤਾ, ਫੁਹਾਰੇ ਲਾਤੇ, ਪਰ ਉਹ ਗੱਲ ਨਹੀਂ ਬਣਨੀ। ਤੇ ਰਹੀ ਗੱਲ ਦੂਜੀ ਭਰਾਵੋ, ਇਹ ਚੀਜ਼ ਤਾਂ ਬਾਹਲੀ ਵਧੀਆ ਚੀਜ਼ ਹੁੰਦੀ ਹੈਗੀ। ਇੱਕ ਦੂਜੀ ਗੱਲ ਕੀ ਹੈ ਨਾ ਕਿ ਪਾਣੀ ਦੀ ਬਹੁਤ ਬਚਤ ਹੁੰਦੀ ਆ। ਹੁਣ ਇੰਨੀਆਂ ਮੱਝਾਂ ਨੇ, ਘੱਟੋ ਘੱਟ ਤੇ 1.5-2 ਘੰਟੇ ਮੱਝਾਂ ਨੂੰ ਨਵ੍ਹਾਉਣ ਨੂੰ ਲੱਗਣਗੇ ਬਾਈ, ਠੀਕ ਆ। 1.5-2 ਘੰਟੇ ਦੇ ਵਿੱਚ ਜਿਹੜੀ 1.5-2 ਪਾਵਰ ਦੀ ਮੋਟਰ ਹੁੰਦੀ ਆ, ਕਿੰਨਾ ਪਾਣੀ, ਕੈ ਲੀਟਰ ਪਾਣੀ ਕੱਢ ਦੂ ਇੱਕ ਦਿਨ ਦੇ ਵਿੱਚ। ਫੇਰ ਤੁਸੀਂ ਸਾਲ ਦਾ ਹਿਸਾਬ ਲਾਇਓ, ਲੱਖਾਂ ਲੀਟਰ ਪਾਣੀ ਇੱਕ ਸਾਲ ਦਾ ਬਚਦਾ ਬਾਈ। ਨਾਲੇ ਇਹ ਕੋਈ ਪਾਣੀ ਬਰਬਾਦੀ ਨਹੀਂ, 1 ਲੀਟਰ ਪਾਣੀ ਬਰਬਾਦ ਨਹੀਂ ਹੁੰਦਾ, ਕਿਉਂਕਿ ਗਾਹਾਂ ਖੇਤਾਂ ਨੂੰ ਜਾਈਦਾ। ਹੁਣ ਹਰਾ ਰਮਾ ਰਿਹਾ, ਦੇਖੋ, ਤਾਜ਼ਾ ਪਾਣੀ ਆ, ਵਿੱਚ ਨਵ੍ਹਾਉਂਦੀਆਂ ਨੇ, ਨਹਾਉਂਦੀਆਂ ਨੇ। ਉਹ ਦੇਖੋ, ਹਜੇ ਤੱਕ ਮੂੰਹ ਡੁਬੋਈ ਬੈਠੀ ਆ। ਉਹ ਕੱਟੀ ਇੱਕ ਬਾਹਰ ਨਿਕਲ ਗਈ, ਉਹ ਹਰਾ ਚਰ ਰਹੀ ਹੈਗੀ। ਇਹ ਅਹਿਮ ਹਿੱਸੇ ਹੁੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ, ਜਦੋਂ ਆਪਾਂ ਚਲਾਉਂਦੇ ਆ, ਕੋਈ ਆਪਾਂ ਕੰਮ ਕਰਦੇ ਆ ਨਾ, ਇੱਕ ਅਹਿਮ, ਬਹੁਤ ਵੱਡਾ ਹਿੱਸਾ, ਅਹਿਮ ਹਿੱਸਾ ਗਾ ਇਹ ਸਵਿਮਿੰਗ ਪੂਲ ਦਾ ਟੋਬਾ ਮੱਝਾਂ ਨਹਾਉਣ ਵਾਸਤੇ। ਇੱਕ ਗੱਲ ਹੋਰ ਆ, ਕਈ ਭਰਾਵਾਂ ਦੇ ਮੋਟਰ ਦਾ ਪਾਣੀ ਸਿੱਧਾ ਵਿੱਚ ਡਿੱਗਦਾ ਗਾ, ਉਹ ਬਹੁਤ ਗਲਤ ਆ। ਕਈ ਵਾਰ ਪਸ਼ੂ ਦੇ, ਮਤਲਬ, ਕਈ ਵਾਰ ਮੋਟਰ 'ਚ ਕਰੰਟ ਆ ਜੇ, ਪਾਣੀ 'ਚ ਕਰੰਟ ਆ ਜੇ, ਉਹਦਾ ਕੌਣ ਜ਼ਿੰਮੇਵਾਰ ਆ ਦੱਸੋ? ਸਿੱਧਾ ਪਾਣੀ, ਮੋਟਰ ਦਾ ਪਾਣੀ ਮੱਝਾਂ ਉੱਤੇ ਨਹੀਂ ਪੈਣਾ ਚਾਹੀਦਾ ਕਦੇ ਵੀ। ਆਹ ਬੈਠੀ ਨੇ ਹਨਾ ਮੂੰਹ ਡਬੋਈ। ਇਹਨੂੰ ਕੀ ਫੀਡ ਅਸਰ ਕਰੂ, ਇਹਨਾਂ ਨੂੰ ਕੀ ਫੀਡ ਕੰਮ ਕਰੂਗੀ ਇਹਨੂੰ, ਕੀ ਫੀਡ, ਕੀ ਸਵਿਮਿੰਗ ਪੂਲ ਹਨਾ। ਜਿੰਨੇ ਜੋਗੇ ਹੈਗੇ ਆ ਭਰਾਵੋ, ਪ੍ਰਮਾਤਮਾ ਦੀ ਕਿਰਪਾ ਨਾਲ ਕਰੀ ਜਾਂਦੇ ਆ।